ਦੀਵਾਲੀ ਦੇ ਝੱਕਰੀਆਂ ਕਿਆ, ਜੂੜੇ ਕਿਆ। ਆਹ ਦੇਖੋ, ਨਹਿਰ ਬਿਲਕੁਲ ਖਾਲੀ ਆ। ਅੱਜ ਭਾਦਸੋਂ ਰੋਡ ਨਹਿਰ ਦੇ ਉੱਤੇ ਆਏ ਸੀਗੇ, ਤੁਹਾਨੂੰ ਦਿਖਾਉਂਦੇ ਆ। ਨਹਿਰ ਬਿਲਕੁਲ ਖਾਲੀ ਹੋ ਚੁੱਕੀ ਆ ਤੇ ਲੋਕ ਇੰਨੇ ਬੇਸ਼ਰਮ ਨੇ ਨਾ ਜੀ। ਦੇਖੋ ਜੀ,
ਦੀਵਾਲੀ ਦੇ ਉਹ ਨੇ
ਦੀਵਾਲੀ ਦੇ ਝੱਕਰੀਆਂ ਕਿਆ, ਜੂੜੇ ਕਿਆ। ਆਹ ਦੇਖੋ, ਨਹਿਰ ਬਿਲਕੁਲ ਖਾਲੀ ਆ। ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਦਿਖ ਰਿਹਾ ਹੋਣਾ। ਦੇਖੋ, ਆਹ ਦੇਖੋ ਜੀ, ਥੈਲੇ, ਲਿਫਾਫੇ, ਦੀਵੇ। ਲੋਕ ਹਜੇ ਵੀ ਨਹੀਂ ਟਲਦੇ ਹੈਗੇ। ਉਹ ਕੁਛ ਪਿਆ ਨਾ ਗਿਰਿਆ ਵਾ। ਆਹ ਹੈ ਪਾਣੀ ਪੀਣ ਜੋਗਾ। ਇਹਦੀ ਸਫਾਈ ਸਫੂਈ ਵੀ ਨਹੀਂ ਕਰਦੇ ਮੈਨੂੰ ਲੱਗਦਾ ਹੈ ਕਿ ਨਹੀਂ। ਲੋ ਜੀ, ਨਹਿਰ ਬਿਲਕੁਲ ਹੈਗੀ ਆ ਖਾਲੀ। ਉਹ ਕਿਆ ਲੱਗ ਰਿਹਾ?
ਸੋਲਰ।
ਸੋਲਰ ਪੈਨਲ ਲੱਗੇ ਹੋਏ ਨੇ, ਬਿਜਲੀ ਪੈਦਾ ਕਰਨ ਵਾਸਤੇ ਇੱਥੇ ਲਾਏ ਹੋਏ ਨੇ। ਲੋ ਜੀ, ਭਾਖੜਾ ਨਹਿਰ ਦਾ ਪਾਣੀ ਤੁਹਾਨੂੰ ਦਿਖਾਵਾਂਗੇ। ਘੱਗਰ ਦਰਿਆ ਅੱਜ ਬਿਲਕੁਲ ਖਾਲੀ ਹੋ ਗਿਆ। ਆਹ ਦੇਖੋ, ਕਿੰਨਾ ਸਾਫ਼ ਪਾਣੀ ਹੈ।